ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਣੇ YouTube channel proud punjab PB13 ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਪਟਿਆਲੇ ਆਏ ਹੋਏ ਆ, ਤੁਹਾਨੂੰ ਪਤਾ ਹੀ ਆ। ਹੁਣ ਅੱਜ ਦੇ ਨਵੇਂ ਬਲੌਗ ਵਿੱਚ ਤੁਹਾਨੂੰ ਆਪਾਂ ਰੌਕ ਗਾਰਡਨ ਦਿਖਾਉਣੇ ਆ, ਬਣੇ ਰਹੋ ਬਲੌਗ ਦੇ ਐਂਡ ਤੱਕ।
ਹਾਂਜੀ, ਇਹ ਰੌਕ ਗਾਰਡਨ ਦਾ ਹੀ ਮੇਨ ਗੇਟ ਹੈਗਾ ਤੇ ਬਾਕੀ ਜੀ ਇਹ ਰੌਕ ਗਾਰਡਨ ਮਾਤਾ ਕਾਲੀ ਮਾਤਾ ਦੇ ਮੰਦਿਰ ਦੇ ਬੈਕ ਸਾਈਡ ਜਿਹੜਾ ਬਰਾਂਦਰੀ ਬਾਗ ਬਣਿਆ ਹੋਇਆ, ਤੁਸੀਂ ਪਿਛਲੇ ਬਲੌਗ ਵਿੱਚ ਵੇਖਿਆ ਹੋਵੇਗਾ, ਉਹਦੇ ਬਿਲਕੁਲ ਸਾਹਮਣੇ ਇਹ ਰੌਕ ਗਾਰਡਨ ਬਣਿਆ ਹੋਇਆ, ਜਿਸ ਦੀ ਕਿ ਐਂਟਰੀ ਫੀਸ ਫ੍ਰੀ ਆ। ਤੁਸੀਂ ਬਿਨਾਂ ਰੁਪਏ ਦਿੱਤੇ ਇਹ ਰੌਕ ਗਾਰਡਨ ਵੇਖ ਸਕਦੇ ਹੋ ਤੇ ਬਾਕੀ ਇੱਥੇ ਅਲੱਗ-ਅਲੱਗ ਪ੍ਰਕਾਰ ਦੇ ਪੰਛੀ ਵੀ ਨੇ, ਤੁਸੀਂ ਉਹਨਾਂ ਨੂੰ ਵੀ ਵੇਖ ਸਕਦੇ ਹੋ। ਇਹ ਰੌਕ ਗਾਰਡਨ ਜੀ ਬਰਾਂਦਰੀ ਬਾਗ ਦੇ ਵਾਂਗੂ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ, ਪਰ ਬਣਿਆ ਇਹ ਬਹੁਤ ਹੀ ਘੱਟ ਜਗ੍ਹਾ ਦੇ ਵਿੱਚ ਆ। ਤੁਸੀਂ ਪਰ ਇੱਥੇ ਬਹੁਤ ਜ਼ਿਆਦਾ ਇੰਜੋਏ ਕਰ ਸਕਦੇ ਹੋਗੇ, ਜਿਵੇਂ ਕਿ ਅਲੱਗ-ਅਲੱਗ ਤਰ੍ਹਾਂ ਦੇ ਪੰਛੀਆਂ ਨੂੰ ਵੀ ਤੁਸੀਂ ਵੇਖ ਸਕਦੇ ਹੋਗੇ ਤੇ ਬਾਕੀ ਘੁੰਮ ਫਿਰ ਸਕਦੇ ਹੋ, ਇੰਜੋਏ ਕਰ ਸਕਦੇ ਹੋ ਜੀ। ਅੱਜ ਦਾ ਬਲੌਗ ਜੇ ਵਧੀਆ ਲੱਗੇ, ਬਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਆਪਣੇ ਚੈਨਲ 'ਤੇ ਪਹਿਲੀ ਵਾਰ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣ ਤਾਂ ਜੋ ਤੁਹਾਡੇ ਤੱਕ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਹੁੰਚ ਸਕੇ। Thanks for watching.